ਸਤਿ ਸ੍ਰੀ ਅਕਾਲ ਦੋਸਤੋ, welcome to Creation channel Unique Boutique Bathinda. ਅੱਜ ਫੇਰ ਬਹੁਤ ਹੀ ਸੋਹਣੇ ਸੋਹਣੇ ਪ੍ਰਿੰਟਡ ਸੂਟ ਗਰਮੀਆਂ ਦੇ ਲਈ ਪਿਓਰ ਕਾਟਨ ਦੇ ਵਿੱਚ ਤੁਹਾਡੇ ਸਾਹਮਣੇ ਲੈ ਕੇ ਆਇਆ ਜੀ। ਤੇ ਜੇਕਰ ਕਿਸੇ ਵੀ ਭੈਣ ਭਰਾ ਨੇ ਸੂਟ ਮੰਗਵਾਉਣੇ ਆ, ਬਹੁਤ ਹੀ ਜ਼ਿਆਦਾ ਸੋਹਣੇ ਪ੍ਰਿੰਟਡ ਆ, ਤੁਸੀਂ ਕਿਸੇ ਦੇ ਵੀਅਰ ਕੀਤੇ ਨਹੀਂ ਦੇਖੇ ਹੋਣਗੇ ਅਜੇ ਤੱਕ ਇਹ ਸੂਟ। ਤੇ ਆਪਣਾ ਜੀ ਸੀ ਓ ਡੀ ਅਵੇਲੇਬਲ ਨਹੀਂ ਹੈ, ਮਤਲਬ ਕਿ ਕੈਸ਼ ਔਨ ਡਿਲੀਵਰੀ ਆਪਾਂ ਨਹੀਂ ਲੈਂਦੇ ਜੀ। ਤੇ ਆਪਾਂ ਪੇਟੀਐਮ ਦੀ ਸੁਵਿਧਾ ਰੱਖੀ ਹੋਈ ਹੈ ਤੇ ਤੁਸੀਂ ਪੇਟੀਐਮ ਕਰਕੇ ਆਪਣਾ ਸੂਟ ਆ ਜਿਹੜਾ ਆਰਡਰ ਕਰਵਾ ਸਕਦੇ ਹੋ। ਬਿਲਕੁਲ ਹਟ ਕੇ ਡਿਜ਼ਾਈਨ ਆਏ ਆ ਜੀ, ਬਹੁਤ ਹੀ ਪਿਆਰੇ ਪਿਆਰੇ ਕਲਰ ਦੇ ਉੱਪਰ। ਤੇ ਇਹਦੇ ਵਿੱਚ ਤੁਹਾਨੂੰ ਵੱਡੇ ਫਲਾਵਰ ਵਾਲਾ ਵੀ ਡਿਜ਼ਾਈਨ ਮਿਲੇਗਾ ਤੇ ਛੋਟੇ ਫਲਾਵਰ ਵਾਲਾ ਵੀ ਡਿਜ਼ਾਈਨ ਤੁਹਾਨੂੰ ਮਿਲੇਗਾ। ਤੇ ਜੇਕਰ ਤੁਹਾਨੂੰ ਕੋਈ ਵੀ ਸੂਟ ਪਸੰਦ ਆਉਂਦਾ ਤਾਂ ਜਲਦੀ ਜਲਦੀ ਆਰਡਰ ਕਰ ਲਓ। ਸਟਾਕ ਆਪਣੇ ਕੋਲ ਲਿਮਟਿਡ ਹੀ ਆਉਂਦਾ ਜੀ, ਦੋ ਤਿੰਨ ਦਿਨਾਂ ਦੇ ਵਿੱਚ ਜਿਹੜਾ ਸਾਰਾ ਸੇਲ ਆਊਟ ਹੋ ਜਾਂਦਾ ਹੈਗਾ। ਤੇ ਇਹ ਸੂਟ ਮਾਤਰ ਤੁਹਾਨੂੰ ਪਊਗਾ ਛੇ ਸੌ ਰੁਪਏ ਦੇ ਵਿੱਚ ਵਿਦਆਊਟ ਦੁਪੱਟਾ। ਬਹੁਤ ਹੀ ਸੋਹਣੇ ਸੋਹਣੇ ਲਾਜਵਾਬ ਕਲਰ ਆ ਜੀ ਤੇ ਲਾਜਵਾਬ ਹੀ ਸੂਟਾਂ ਦੇ ਡਿਜ਼ਾਈਨ ਆ। ਤੇ ਇੱਦਾਂ ਹੀ ਤੁਹਾਡੇ ਸਮ ਲਈ ਜਿਹੜਾ ਯੂਨੀਕ ਬੁਟੀਕ ਬਠਿੰਡਾ ਉਹ ਸੂਟ ਲੈ ਕੇ ਆਉਂਦਾ ਰਹੂਗਾ। ਤੇ ਇਹਦੇ ਵਿੱਚ ਸਿਲਕੀ ਤੰਦ ਕੋਈ ਵੀ ਨਹੀਂ ਹੋਏਗਾ ਤੇ ਬਹੁਤ ਹੀ ਕੰਫਰਟੇਬਲ ਜ਼ੋਨ ਦਾ ਸੂਟ ਹੈ ਇਹ, ਤੇ ਗਰਮੀਆਂ 'ਚ ਠੰਡਕ ਦੇਣ ਵਾਲਾ ਸੂਟ ਹੈ ਸਰੀਰ ਨੂੰ। ਕੱਪੜਾ ਹੀ ਬਹੁਤ ਵਧੀਆ ਇਹ ਤੇ ਬਹੁਤ ਹੀ ਪਿਆਰੇ ਪਿਆਰੇ ਡਿਜ਼ਾਈਨ ਆ। ਆ ਦੇਖ ਸਕਦੇ ਹੋ ਤੁਸੀਂ, ਐਪਲ ਦਾ ਡਿਜ਼ਾਈਨ ਆ ਗਿਆ ਹੈਗਾ ਵਿੱਚ ਹੀ ਤੇ ਫਲਾਵਰਸ ਦਾ ਹੋ ਗਿਆ। ਸਾਰੇ ਕਲਰਸ ਜਿਹੜੇ ਡਿਜ਼ਾਈਨ ਆ ਉਹ ਥੋੜੇ ਹਟ ਕੇ ਨੇ ਤੇ ਤੁਸੀਂ ਕਿਸੇ ਦੇ ਵੀ, ਦੁਬਾਰਾ ਫੇਰ ਦੱਸ ਦਿੰਦੇ ਆ ਕਿ ਵੀਅਰ ਕੀਤਾ ਵਾ ਨਹੀਂ ਦੇਖਿਆ ਹੋਣਾ ਅਜੇ ਤੱਕ। ਤੇ ਇਹ ਮਾਤਰ ਸੂਟ ਤੁਹਾਨੂੰ ਪਏਗਾ ਜੀ ਛੇ ਸੌ ਦੇ ਵਿੱਚ ਤੇ ਆਪਣੀ ਸ਼ਿਪਿੰਗ ਚਾਰਜਸ ਕੋਈ ਨਹੀਂ ਆ, ਆਲ ਓਵਰ ਇੰਡੀਆ। ਜੇਕਰ ਕੋਈ ਇੰਡੀਆ ਤੋਂ ਬਾਹਰ ਮੰਗਵਾਉਣਾ ਚਾਹੁੰਦਾ ਤਾਂ ਉਹਨਾਂ ਲਈ ਸ਼ਿਪਿੰਗ ਚਾਰਜਸ ਆ ਜਿਹੜੇ ਅਲੱਗ ਤੋਂ ਹੋਣਗੇ। ਤੇ ਇਹ ਕੱਟ ਰਹੂਗਾ ਜੀ ਪੰਜ ਮੀਟਰ ਦਾ, ਪ੍ਰੋਪਰ ਕੱਟ ਰਹੂਗਾ ਸੂਟ ਦਾ। ਤੇ ਸਟਾਕ ਲਿਮਟਿਡ ਆ, ਜਲਦੀ ਤੋਂ ਜਲਦੀ ਆਰਡਰ ਕਰ ਲਓ। ਤੇ ਆਪਣਾ ਫੋਨ ਨੰਬਰ ਹੈਗਾ ਜੀ nine two one double six nine double one double zero, ਤੇ ਤੁਸੀਂ ਆਪਾਂ ਨੂੰ ਮੈਸੇਜ ਕਰ ਸਕਦੇ ਆ। ਜੇਕਰ ਤੁਸੀਂ ਸੂਟ ਦੀ, ਕੱਪੜੇ ਦੀ ਇਨਕੁਆਇਰੀ ਕਰਨੀ ਹੈ ਤਾਂ ਮੈਸੇਜ ਵੀ ਕਰ ਸਕਦੇ ਆ ਪਹਿਲਾਂ, ਤੇ ਉਸ ਤੋਂ ਬਾਅਦ ਤੁਸੀਂ ਸੂਟ ਜਿਹੜਾ ਆਰਡਰ ਕਰ ਸਕਦੇ ਹੋ। ਤੇ ਜੇ ਵੀਡੀਓ ਵਧੀਆ ਲੱਗੀ ਜੀ, ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਸ਼ੇਅਰ ਜ਼ਰੂਰ ਕਰਿਆ ਕਰੋ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਤੇ ਆਉਣ ਵਾਲੀ ਵੀਡੀਓ ਦੀ ਅਪਡੇਸ਼ਨ ਪਹਿਲਾਂ ਤੁਹਾਡੇ ਤੱਕ ਪਹੁੰਚਿਆ ਕਰੇਗੀ। ਓਕੇ ਜੀ, ਕਮੈਂਟ ਕਰਨਾ ਨਾ ਭੁੱਲਿਆ ਕਰੋ ਕਿੱਦਾਂ ਦਾ ਤੁਹਾਨੂੰ ਸੂਟ ਲੱਗਿਆਗਾ ਤੇ ਕਿੱਥੋਂ ਕਿੱਥੋਂ ਤੁਸੀਂ ਸਾਡੀ ਵੀਡੀਓ ਨੂੰ ਦੇਖ ਰਹੇ ਹੋ। ਓਕੇ ਜੀ, thank you so much.